ਬਹੁਤ ਸਵਾਗਤ ਹੈ ਜੀ। I R C C ਲਗਾਤਾਰ ਅਪਡੇਟ ਕਰਦਾ ਹੈ ਪ੍ਰੋਸੈਸਿੰਗ ਟਾਈਮ ਤੇ। ਇੱਕ ਵਾਰੀ ਫੇਰ ਵੱਡਾ ਅਪਡੇਟ ਹੈ। ਸਨੇਹਾ ਮੈਡਮ ਦਾ visa ਆਫਿਸ ਤੋਂ ਸਾਡੇ ਨਾਲ ਮੌਜੂਦ ਨੇ, ਜਿਹੜੇ ਪੂਰੀ ਕਲੈਰਿਟੀ ਦੇਣਗੇ ਪ੍ਰੋਸੈਸਿੰਗ ਟਾਈਮ ਦੇ ਉੱਪਰ। ਸਨੇਹਾ ਮੈਮ, ਬਹੁਤ ਸਵਾਗਤ ਹੈ। ਸੋ ਕਰੋ ਤੁਸੀਂ ਅਪਡੇਟ ਸਾਂਝਾ।
ਸੋ ਕੈਨੇਡਾ ਸਟੱਡੀ ਵੀਜ਼ੇ ਦੀ ਗੱਲ ਕਰੀਏ ਤਾਂ I R C C ਹਰ ਪੰਦਰਾਂ ਡੇਜ਼ ਬਾਅਦ ਆਪਣਾ ਪ੍ਰੋਸੈਸਿੰਗ ਟਾਈਮ ਜਿਹੜਾ ਹੈਗਾ ਟੈਂਪਰੇਰੀ ਰੈਜ਼ੀਡੈਂਸ ਜਾਂ ਹੋਰ ਕੈਟਾਗਰੀਜ਼ ਨੂੰ ਲੈ ਕੇ ਅਪਡੇਟ ਕਰਦਾ ਹੈ। ਸੋ ਸਾਡਾ ਜਿਹੜਾ ਚੈਨਲ ਹੈਗਾ, ਉਹ ਸਟੱਡੀ ਵੀਜ਼ੇ ਲਈ ਹੈਗਾ ਵਾ, ਤਾਂ ਸੋ ਆਪਾਂ ਗੱਲ ਸਿਰਫ ਅੱਜ ਕਰਾਂਗੇ ਸਟੱਡੀ ਪਰਮਿਟ ਪ੍ਰੋਸੈਸਿੰਗ ਟਾਈਮ ਲਈ। ਸੋ ਅਲੱਗ-ਅਲੱਗ ਕੰਟਰੀਜ਼ ਤੋਂ ਅਲੱਗ-ਅਲੱਗ ਹੁੰਦਾ ਵਾ। ਸੋ ਇਸ ਟਾਈਮ ਜਿਹੜਾ ਪੰਜ ਨਵੰਬਰ ਨੂੰ ਜਿਹੜਾ ਅਪਡੇਟ ਆਇਆ, ਉਹਦੇ ਅਕੋਰਡਿੰਗ ਇੰਡੀਆ ਤੋਂ ਹੁਣ ਚਾਰ ਵੀਕਸ ਲੱਗਣਗੇ। ਸੋ ਇੱਕ ਵੀਕ ਮਾਈਨਸ ਹੋ ਗਿਆ ਵਾ। ਸੋ ਗੁੱਡ ਨਿਊਜ਼ ਹੈਗੀ ਹੈ, ਕਿਉਂਕਿ ਜਨਵਰੀ ਇਨਟੇਕ ਵਾਲੇ ਕੁਝ ਮੇਰੇ ਲਾਈਵ ਸ਼ੋਅ 'ਚ ਵੀ ਸਟੂਡੈਂਟਸ ਹੈਗੇ ਆ ਜਿਹੜੇ ਵੇਟ ਕਰ ਰਹੇ ਆ ਆਪਣੇ ਵੀਜ਼ਾਸ ਦਾ। ਯੂਨਾਈਟਿਡ ਸਟੇਟ ਤੋਂ ਗੱਲ ਕਰੀਏ ਤਾਂ ਕੋਈ ਚੇਂਜਸ ਨਹੀਂ ਆਇਆ। ਪਾਕਿਸਤਾਨ ਤੋਂ ਵੀ ਇੱਕ ਵੀਕ ਮਾਈਨਸ ਹੋਇਆ। ਫਿਲੀਪੀਨ ਤੋਂ ਵੀ ਕੋਈ ਚੇਂਜ ਨਹੀਂ ਆਇਆ। ਸੋ ਮੈਂ ਤੁਹਾਨੂੰ ਸਕਰੀਨ ਤੇ ਵੀ ਸ਼ੋ ਹੋ ਜਾਏਗਾ ਕਿੰਨਾ ਕੀ ਫਰਕ ਪਿਆ ਵਾ। ਔਰ ਮੋਰ ਓਵਰ ਇੱਕ ਚੀਜ਼ ਮੈਂ ਹੋਰ ਕਹਿ ਦਿੰਦੀ ਆ ਕਿ ਕਦੀ ਵੀ ਪ੍ਰੋਸੈਸਿੰਗ ਟਾਈਮ ਚਾਹੇ I R C update ਕਰਦਾ, ਸੇਮ ਨਹੀਂ ਹੁੰਦਾ। ਸਮਹਾਓ ਕਈਆਂ ਦੀਆਂ ਫਾਈਲਸ ਪਹਿਲੇ ਲੱਗੀਆਂ ਹੁੰਦੀਆਂ, ਰਿਜ਼ਲਟਸ ਬਾਅਦ ਚੋਂ ਆਉਂਦੇ, ਔਰ ਕਈਆਂ ਦੀਆਂ ਬਾਅਦ ਚੋਂ ਲੱਗਦੀਆਂ ਔਰ ਪਹਿਲੇ ਆ ਜਾਂਦੇ। ਔਰ ਆਉਣ ਵਾਲੇ ਟਾਈਮ ਦੇ ਵਿੱਚ ਜਿਨ੍ਹਾਂ ਦਾ ਜਨਵਰੀ ਇਨਟੇਕ ਆ, ਮੇਰੀ ਉਹਨਾਂ ਨੂੰ ਬਿਲਕੁਲ ਸੁਜੈਸ਼ਨ ਨਹੀਂ ਹੈ, ਕਿਉਂਕਿ ਇੱਕ ਦੋ ਮੈਨੂੰ ਕੁਐਸਚਨਸ ਆਏ ਸੀਗੇ ਕਿ ਕੀ ਅਸੀਂ ਐਕਸਟੈਂਡ ਕਰਵਾ ਲਈਏ ਜਾਂ ਜਨਵਰੀ ਇਨਟੇਕ ਨੂੰ ਪਿਚ ਕਰੀਏ। ਦੇਖੋ, ਅਗਰ ਤਾਂ ਤੁਹਾਡੀਆਂ ਕਲਾਸਿਸ ਜਨਵਰੀ ਦੇ ਐਂਡ 'ਚ ਆ, ਫਿਰ ਤਾਂ ਤੁਸੀਂ ਸੋਚ ਸਕਦੇ ਹੋ, ਬਟ ਅਗਰ ਤੁਹਾਡੇ first week of January classes ਹੈਗੀਆਂ ਤਾਂ ਪੋਸੀਬਲ ਨਹੀਂ ਹੈ, ਕਿਉਂਕਿ ਦਸ ਨਵੰਬਰ ਇੱਕ ਤਰ੍ਹਾਂ ਕੱਲ੍ਹ, ਹਾਂ, ਤੁਸੀਂ ਮਿਡ ਆਫ ਨਵੰਬਰ ਹੋਣ ਵਾਲੀ ਆ। ਫਿਰ ਤੁਹਾਡੀ ਬਾਇਓਮੈਟ੍ਰਿਕ ਅਪਡੇਟ ਹੋਣਗੇ, ਪੀਪੀਆਰ ਆਏਗੀ, ਸਟੈਂਪਿੰਗ ਨੂੰ ਹੀ ਇਸ ਟਾਈਮ ਮਹੀਨਾ ਡੇਢ ਮਹੀਨਾ ਲੱਗ ਰਿਹਾ, ਸੋ ਪੋਸੀਬਲ ਨਹੀਂ ਆ। ਐਂਡ ਆਉਣ ਵਾਲੇ ਟਾਈਮ ਦੇ ਵਿੱਚ ਦਸੰਬਰ ਦੇ ਐਂਡ ਦੇ ਵਿੱਚ ਕ੍ਰਿਸਮਸ, ਨਿਊ ਇਅਰ ਕਰਕੇ ਅੰਬੈਸੀ ਔਰ ਯੂਨੀਵਰਸਿਟੀਜ਼ ਬੰਦ ਹੁੰਦੀਆਂ ਵਾ। ਸੋ ਇਹ ਰਾਈਟ ਟਾਈਮ ਨਹੀਂ ਹੈ ਜਨਵਰੀ ਇਨਟੇਕ ਅਪਲਾਈ ਕਰਨ ਦਾ।
ਬਹੁਤ ਬਹੁਤ ਧੰਨਵਾਦ ਜੀ। ਸਾਡੇ ਨਾਲ ਐਕਸਪਰਟ ਮੌਜੂਦ ਸੀ। ਸਕਰੀਨ ਦੇ ਉੱਪਰ ਨੰਬਰ ਹੈ, ਤੁਸੀਂ ਇਸ ਨੰਬਰ ਤੇ ਟੈਲੀਫੋਨ ਕਾਲ ਕਰਕੇ ਆਪਣਾ ਭਰਮ ਭੁਲੇਖਾ ਦੂਰ ਕਰੋ। ਪੂਰੀ ਕਨਫਿਊਜ਼ਨ ਦੂਰ ਹੋਣ ਤੋਂ ਬਾਅਦ ਹੀ ਤੁਸੀਂ ਆਪਣੀ ਫਾਈਲ ਲੌਜ ਕਰੋ ਔਰ ਤੁਸੀਂ ਕਿਸੇ ਵੀ ਆਫਿਸ ਦੇ ਵਿੱਚ ਵਿਜ਼ਿਟ ਕਰ ਸਕਦੇ ਹੋ। ਤੁਸੀਂ ਇੰਡੀਆ ਦੇ ਕਿਸੇ ਵੀ ਹਿੱਸੇ ਤੋਂ ਫਾਈਲ ਲੌਜ ਕਰਾ ਸਕਦੇ ਹੋ। Thank you so much.